ਦਰਸ਼ਨ ਅੰਦਰਲੀ ਅੱਖ ਨਾਲ ਹੁੰਦਾ, ਬਾਹਰਲੀ ਨਾਲ ਹੁੰਦਾ ਹੀ ਨਹੀਂ। ਪਰ ਅਸੀਂ ਤਾਂ ਬਾਹਰਲੀ ਅੱਖ ਨਾਲ ਦਰਸ਼ਨ ਜੋੜ ਲਿਆ। ਗੁਰਦੁਆਰੇ ਜੀ ਦਰਸ਼ਨ ਕਰਨ ਚੱਲੇ ਆ,
ਉਹ ਤਾਂ ਸਿੱਖ
ਸੰਤਾਂ ਦੇ ਦਰਸ਼ਨ ਕਰ ਲਓ ਜੀ। ਦਰਸ਼ਨ ਅਸੀਂ ਤਾਂ ਬਾਹਰ ਜੋੜ ਲਿਆ। ਜਦੋਂ ਦਰਸ਼ਨ ਬਾਹਰ ਜੋੜ ਲਿਆ ਤੇ ਅੰਦਰ ਵਾਲਾ ਦਰਸ਼ਨ ਤਾਂ ਖਤਮ ਹੀ ਕਰਤਾ ਸੀ। Guru ਬਾਹਰ ਬਣਾ ਲਏ ਦਰਸ਼ਨ ਕਰਨ ਨੂੰ। ਦਰਸ਼ਨ ਬਾਹਰ ਵਾਲਾ ਵਸਤੂ ਹੀ ਨਹੀਂ ਹੈ। ਅੱਖਾਂ ਨਾਲ ਦਰਸ਼ਨ ਹੁੰਦਾ ਹੀ ਨਹੀਂ। ਅੱਖਾਂ ਬਾਝੋਂ ਦੇਖਣਾ ਜਿਹੜਾ ਫਿਰ ਦਰਸ਼ਨ ਉਹ ਹੈ। ਦਰਸ਼ਨ ਕੀ ਹੈ? ਤਾਂ ਹੀ ਜਿਹੜੇ ਗ੍ਰੰਥ ਨੇ ਸ਼ਾਸਤਰਾਂ ਦਾ ਨਾਮ ਦਰਸ਼ਨ ਰੱਖਿਆ ਸੀ। ਦਰਸ਼ਨ ਸ਼ਾਸਤਰ ਨੇ, 6 ਦਰਸ਼ਨ, 6 ਸ਼ਾਸਤਰ। ਸ਼ਾਸਤਰ ਚੋਂ ਕੀ ਆਉਂਦੀ ਹੈ ਸਮਝ। ਇਹਦਾ ਮਤਲਬ ਸਮਝ ਦਾ ਨਾਮ ਦਰਸ਼ਨ ਹੈ। ਸਮਝ ਤਾਂ ਅਕਲ ਨੂੰ ਹੋਣੀ ਹੈ ਨਾ, ਸਮਝ ਤਾਂ ਅਕਲ ਨੂੰ ਹੋਣੀ ਹੈ। ਅੱਖਾਂ ਨਾਲ ਦੇਖ ਕੇ ਵੀ ਸਾਨੂੰ ਸਮਝ ਆਉਂਦੀ ਹੈ। ਕਿਸੇ ਨੂੰ ਫੋਟੋ ਦਿਖਾਉਂਦੇ ਦੇਖਦਾ ਕਿਹਦੀ ਹੈ, ਸਮਝ ਆਉਂਦੀ ਹੈ ਨਾ, ਦੇਖ ਕੇ ਵੀ ਸਮਝ ਆਉਂਦੀ ਹੈ। ਮੜੰਗਾ ਪਛਾਣ ਲੈਂਦੇ ਆ, ਫਲਾਣੇ ਦਾ ਮੁੰਡਾ ਹੋਵੇ, ਫਲਾਣੇ ਖਾਨਦਾਨ ਦਾ ਹੋਵੇ, ਇਹ ਚੋਂ ਵੀ ਸਮਝ ਆਉਂਦੀ ਹੈ। ਦਰਸ਼ਨ ਲਫ਼ਜ਼ ਬੁੱਧੀ ਦੇ ਲੈਵਲ ਦਾ। ਇਸ਼ਨਾਨ ਵੀ ਆਤਮਾ ਦਾ ਹੁੰਦਾ, ਸਰੀਰ ਦਾ ਇਸ਼ਨਾਨ ਨਹੀਂ ਹੁੰਦਾ। ਇਹ ਦੋ ਲਫ਼ਜ਼ ਬਦਲੇ ਸੀ। ਸੁੱਚੇ ਇਹ ਨਾ ਆਖੀਆਂ ਬਹਿਣ ਜੇ ਪਿੰਡਾ ਤੋਂ ਪਿੰਡੇ ਧੋਣ ਨੂੰ ਇਸ਼ਨਾਨ ਹੁਣ ਤੇ ਹੀ ਅਸੀਂ ਕਹੀ ਜਾਂਦੇ ਹਾਂ, ਕਿਹਾ ਹੋਇਆ ਹਿੰਦੂਆਂ ਦਾ ਸੀ, ਉਹ ਅਸੀਂ ਛੱਡਿਆ ਹੀ ਨਹੀਂ। ਜਿਨ੍ਹਾਂ ਨੇ ਇਹਨੂੰ ਇਸ਼ਨਾਨ ਕਿਹਾ ਸੀ ਪਿੰਡਾ ਧੋਣ ਨੂੰ, ਸਾਨੂੰ ਦੱਸਿਆ ਵੀ ਇਹ ਪਿੰਡਾ ਧੋਣਾ ਇਸ਼ਨਾਨ ਨਹੀਂ ਹੈ, ਪਰ ਅਸੀਂ ਉਹ ਗੱਲ ਨਹੀਂ ਮੰਨੀ। ਪੜ੍ਹ ਲਈ, ਮੰਨਿਆ ਇਸ਼ਨਾਨ ਸਰੀਰ ਦਾ ਹੀ ਹੋਇਆ। ਇੱਥੋਂ ਅਸੀਂ ਲਾਈਨ ਤੇ, Sikhi ਵਾਲੀ ਲਾਈਨ ਤੇ ਗੱਡੀ ਆਈ ਹੋਈ ਨਹੀਂ, ਕੋਈ ਗੱਲ ਨਹੀਂ ਮੰਨੀ ਅਸੀਂ। ਲਫ਼ਜ਼ਾਂ ਦੇ ਅਰਥ ਅਸੀਂ ਜਿਹੜੇ ਪਿੱਛੇ ਦਿੱਤੇ ਹੋਏ ਨੇ ਉਹੀ ਰੱਖੇ ਨੇ।